ਬਿਮਾਰੀ ਹੁੰਦੀ ਹੈ, ਜਿਹੜੇ ਵੱਡੇ ਵੱਡੇ ਪਹਿਲਵਾਨ ਹੈ ਉਹ ਵੀ ਡਾਵਾਂਡੋਲ ਹੋ ਜਾਂਦੇ ਆ। ਤੇ ਤੁਹਾਨੂੰ ਇੱਕ ਲੁਧਿਆਣੇ ਦੇ ਜਸਕਰਨ ਵੀਰ, ਜਿਹਦੀ ਉਮਰ ਮਹਿਜ 9 ਸਾਲ ਦੀ ਹੈ, ਉਸ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜਦੋਂ ਉਹ ਅੱਜ ਜ਼ਿੰਦਗੀ ਦੀ ਜੰਗ ਲੜ ਕੇ ਘਰ ਦੇ ਵਿੱਚ ਵਾਪਸ ਪਰਤਿਆ ਤੇ ਸਲਮਾਨ ਖਾਨ ਉਸ ਨੂੰ ਹੱਲਾਸ਼ੇਰੀ ਦੇਣ ਦੇ ਲਈ ਉੱਥੇ ਪਹੁੰਚਦਾ ਹੈ। ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ, ਸਾਹਮਣੇ ਜਸਕਰਨ ਵੀਰ ਬੈਠਾ ਹੈ ਤੇ ਉਹਨਾਂ ਦੇ ਮਾਤਾ ਨੇ, ਗੱਲਬਾਤ ਵੀ ਜ਼ਰੂਰ ਕਰਾਂਗੇ। ਜਗਨਵੀਰ ਸਿੰਘ, ਉਮਰ ਮਹਿਜ 9 ਸਾਲ ਦੀ ਹੈ। ਬੇਟਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ? ਬੜੇ ਲੋਕਾਂ ਦਾ ਡ੍ਰੀਮ ਹੈ ਕਿ ਆਪਾਂ ਸਲਮਾਨ ਖਾਨ ਨੂੰ ਮਿਲਣਾ ਹੈ ਤੇ ਤੁਸੀਂ ਸਲਮਾਨ ਖਾਨ ਨੂੰ ਮਿਲ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ, ਅਗਰ ਤੁਸੀਂ ਕੈਂਸਰ ਇੰਨੀ ਵੱਡੀ ਹੋਰ ਵੀ ਬਿਮਾਰੀਆਂ ਨਾਲ ਲੜੋਗੇ ਤੇ ਸਲਮਾਨ ਖਾਨ ਸਰ ਜਿਵੇਂ ਹਰ ਇੱਕ ਐਕਟਰ ਤੁਹਾਨੂੰ ਮਿਲਣ ਆਏਗਾ।
ਅੱਛਾ, ਤੇ ਤੁਹਾਨੂੰ ਕਿਉਂ ਕਦੋਂ ਪਤਾ ਲੱਗਾ ਤੁਸੀਂ ਬਿਮਾਰ ਹੋ? ਪਤਾ ਲੱਗਾ ਸੀ ਤੁਹਾਨੂੰ?
ਨਹੀਂ ਜੀ।
ਤੇ ਤੁਹਾਡਾ ਟ੍ਰੀਟਮੈਂਟ ਕਿੱਥੇ ਚੱਲਿਆ, ਪਤਾ ਤੁਹਾਨੂੰ?
ਜੀ।
ਕਿਹੜੀ ਜਗ੍ਹਾ ਚੱਲਿਆ ਸੀ, ਸਾਰਾ ਦੱਸੋ।
ਫਸਟ ਟ੍ਰੀਟਮੈਂਟ मेरा पहले चेक कराने हम गए थे डीएमसी, यहाँ पे लुधियाने में हॉस्पिटल है, वहाँ पे का कुछ नहीं होता क्योंकि उस टाइम यहाँ पे कैंसर का इतना था नहीं। वहाँ के एक जूनियर डॉक्टर ने कहा कि आप कहीं और चले जाइए, तो हम वहाँ से बॉम्बे गए। बॉम्बे वहाँ पे मुंबई में एक बॉम्बे हॉस्पिटल है, वहाँ पे हम हमारा चेकअप कराया। वहाँ पे नरेश बियानी जी ने मेरा यहाँ नोज़ के थ्रू 80% ट्यूमर निकाल लिया।
बायोप्सी हुई थी।
बायोप्सी हुई थी। बाकी का 20% रेड हम टाटा हॉस्पिटल गए। टाटा हॉस्पिटल में बाकी का 20% उन्होंने कीमोज और रेडिएशन से कर लिया। 4 कीमो,
नहीं, 9 कीमोज
9 chemo and 4 radiations ਕੇ ਸਾਥ ਹੁਆ।
ਤੇ ਗੱਲ ਕਰੀਏ ਤੁਹਾਡਾ ਜਦੋਂ ਸਲਮਾਨ ਖਾਨ ਦੇ ਨਾਲ ਕਦੋਂ ਮੇਲ ਮਿਲਾਪ ਹੁੰਦਾ ਹੈ ਕਿ ਉਹ ਤੁਹਾਡੇ ਤੱਕ ਪਹੁੰਚ ਕਿਵੇਂ ਕਰਦੇ ਨੇ, ਪਤਾ ਤੁਹਾਨੂੰ ਸਾਰਾ ਇਹ ਦੱਸੋ।
ਤਦੋਂ ਮੈਂ ਕਹਿੰਦਾ ਸੀ ਕਿ ਮੈਨੇ ਜਦੋਂ ਮੈਂ ਆ ਸਕਦਾ ਲੁਧਿਆਣੇ ਤੋਂ ਬੰਬੇ ਇੰਨੀ ਦੂਰ ਉਹਨਾਂ ਨੂੰ ਮਿਲਣ, ਮੈਨੂੰ ਇਹ ਨਹੀਂ ਪਤਾ ਸੀ ਕਿ ਮੈਂ ਟਰੀਟਮੈਂਟ ਕਰਾਉਣ ਆਇਆ। ਮੈਨੂੰ ਲੱਗਦਾ ਸੀ ਕਿ ਮੈਂ ਸਲਮਾਨ ਸਰ ਨੂੰ ਮਿਲਣ ਆਇਆ। ਮੈਂਨੇ ਕਿਹਾ ਜਦੋਂ ਮੈਂ ਆ ਸਕਦਾ ਤੇ ਸਲਮਾਨ ਸਰ ਬੈਂਦਰਾ ਤੋਂ ਵੀ ਟਾਟਾ ਹਸਪੀਟਲ ਨਹੀਂ ਆ ਸਕਦੇ। ਫਿਰ ਉਹਨਾਂ ਦੇ ਸੈਕਟਰੀ ਦੇ ਥਰੂ ਉਹਨਾਂ ਦੇ ਕੋਲ ਵੀਡੀਓ ਪਹੁੰਚੀ ਤੇ ਵੀਡੀਓ ਸੇ ਉਹਨਾਂ ਨੇ
7th November
7th November 2000 2018 को मेरे बेड के एकदम पास थे।
18
हमको कोई ऐसा क्वेश्चन वगैरह नहीं आया था कि मैंने वो आए हैं, अचानक से आ गए।
ਸਰਪ੍ਰਾਈਜ਼ ਦਿੱਤਾ ਉਹਨਾਂ ਨੇ ਸਰ।
ਸਰਪ੍ਰਾਈਜ਼ ਦਿੱਤਾ ਤੁਹਾਨੂੰ?
जी।
ਤੇ ਫਿਰ ਕੀ ਗੱਲਾਂ ਬਾਤਾਂ ਕੀਤੀਆਂ ਉਹਨਾਂ, ਕਿਉਂ ਤੁਹਾਡਾ ਡ੍ਰੀਮ ਸੀਗਾ ਉਹਨਾਂ ਸਲਮਾਨ ਖਾਨ ਨੂੰ ਮਿਲਣਾ ਹੈ?
उन्होंने कैसी पहचानिया कौन मैं? मैंने कहा नहीं पहचानिया।
ਤੇ ਉਹਨਾਂ ਨੇ ਕਿਹਾ ਜਿਹਨੂੰ ਤੂੰ ਮਿਲਣ ਆਇਆ ਇੱਥੇ। मैंने कहा सलमान सर? उन्होंने कहा हाँ। मैंने कहा मैं ਕਿਵੇਂ बिलीव कर लूँ, क्योंकि उस टाइम मैं देख नहीं सकता था। मैंने उनका ब्रेसलेट टच करके फील किया और बाइसेप्स। फिर मैं उस टाइम बड़ा मजाक करता था, तो मैंने कहा अपने बाइसेप्स लेके भी आए हो कि थोड़े से घर छोड़ आए हो?
ਅੱਛਾ, ਸਲਮਾਨ ਸਰ ਕੀ ਕਹਿੰਦੇ?
उन्होंने कहा ਸਲਮਾਨ ਸਰ ਕਹਿੰਦੇ ਮੈਂ ਸਾਰੇ ਲੈ ਕੇ ਆਇਆ। ਤੇ ਉਹਨਾਂ ਨੇ ਕਿਹਾ, ਮੈंने ਕਿਹਾ ਤੁਸੀਂ ਹੁਣ ਜਾਓ। ਉਹਨਾਂ ਨੇ ਕਿਹਾ ਕੀ ਕਰ ਸਕਦਾ ਮੈਂ ਤੇਰੇ ਲਈ, ਫਿਰ ਚਲੇ ਜਾਂਦਾ। ਮੈंने ਕਿਹਾ ਮੇਰੇ ਬੈਕ ਤੇ ਇਚਿੰਗ ਕਰ ਦਿਓ। ਉਹਨਾਂ ਨੇ ਇਚਿੰਗ ਕੀਤੀ। ਫਿਰ ਉਹਨਾਂ ਨੇ ਕਿਹਾ ਹੋਰ ਕੀ ਕਰ ਸਕਦਾ? ਮੈंने ਕਹਾ ਮੇਰੇ ਇੱਕ और ਬਾਰ ਬੈਕ ਤੇ ਇਚਿੰਗ ਕਰ ਦਿਓ। ਕਰ ਦਿੱਤੀ ਉਹਨਾਂ ਨੇ। ਫਿਰ ਮੈंने ਕਿਹਾ ਹੁਣ ਤੁਸੀਂ ਜਾਓ। ਉਹਨਾਂ ਨੇ ਕਿਹਾ 2 ਮਿੰਟ ਹੋਰ ਰੁਕ ਜਾਂਦਾ। ਮੈंने ਕਿਹਾ ਕਿ ਮੈंने ਹੁਣ ਤੁਸੀਂ ਜਾਓ। ਫਿਰ ਉਹਨਾਂ ਨੇ ਕਿਹਾ ਪਹਿਲੀ ਬਾਰ ਮੈਨੂੰ ਸਲਮਾਨ ਖਾਨ ਨੂੰ ਕਿਸੇ ਨੇ ਕਿਹਾ ਕਿ ਤੁਸੀਂ ਜਾਓ, ਨਹੀਂ ਤਾਂ ਲੋਕ ਮੈਨੂੰ 2-2 ਮਿੰਟ, 1-1 ਮਿੰਟ ਕਹਿ ਕੇ ਰੋਕਦੇ ਆ। ਹੁਣ ਤੁਸੀਂ ਮੇਰੀ ਮੰਮਾ ਨਾਲ ਗੱਲ ਕਰੋ।
ਤੇ ਤੁਹਾਡਾ ਜਿਹੜਾ ਡ੍ਰੀਮ ਪੂਰਾ ਹੋ ਗਿਆ, ਕੀ ਕਹਿਣਾ ਚਾਹੋਗੇ? ਖੁਸ਼ੀ ਮਿਲੀ?
ਮੈਂ ਕਹਿਣਾ, ਹਾਂਜੀ, ਬਹੁਤ। ਮੈਂ ਕਹਿਣਾ ਚਾਹੁੰਦਾ ਕਿ ਮੈंने ਤੁਸੀਂ ਹਰ ਇੱਕ ਦੀ ਇਵੇਂ ਕਿਸਮਤ ਹੁੰਦੀ ਹੈ, ਤੁਸੀਂ ਬਸ ਲੜਨਾ ਹੈ ਕੈਂਸਰ ਤੋਂ, ਡਰਨਾ ਨਹੀਂ ਹੈਗਾ।
ਤੇ ਦੀਦੀ, ਆਪਾਂ ਗੱਲ ਕਰੀਏ ਜਦੋਂ ਕੈਂਸਰ ਵਰਗੀ ਇੰਨੀ ਖਤਰਨਾਕ ਬਿਮਾਰੀ ਕਿਸੇ ਨੂੰ ਵੀ ਹੁੰਦੀ ਹੈ, ਉਹ ਮਤਲਬ ਕਿ ਜਿਹੜਾ ਹੌਸਲਾ ਆਪਣੇ ਆਪ ਨੂੰ ਢਾਹ ਲੈਂਦੇ ਆ ਕਿ ਆਪਾਂ ਠੀਕ ਨਹੀਂ ਹੋ ਸਕਦੇ, ਕਿ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਸਰ, ਕੋਈ ਵੀ ਬਿਮਾਰੀ ਹੋਵੇ, ਭਾਵੇਂ ਕੈਂਸਰ ਹੈ, ਕਿਸੇ ਪ੍ਰਕਾਰ ਦਾ ਟਿਊਮਰ ਹੈ, ਕਰੋਨਾ ਹੈ, ਮਤਲਬ ਕਿ ਕੋਈ ਬਿਮਾਰੀ ਇਨਸਾਨ ਤੋਂ ਵੱਡੀ ਨਹੀਂ ਹੈਗੀ ਹੈ। ਤੇ ਜਦੋਂ ਅਸੀਂ ਕਿਸੇ ਵੀ ਚੀਜ਼ ਨੂੰ ਆਪਣੇ ਤੇ ਹਾਵੀ ਹੋਣ ਦਿੰਦੇ ਹਾਂ, ਆਪਣੇ ਦਿਲ ਔਰ ਦਿਮਾਗ ਤੇ ਉਹਨੂੰ ਰਾਜ ਕਰਨ ਦਿੰਦੇ ਹਾਂ, ਤਾਂ ਉਹ ਸਾਨੂੰ ਡਿਸਟਰਬ ਕਰਦੀ ਹੈ ਬੇਸਿਕਲੀ ਫਿਜ਼ੀਕਲੀ। ਤੇ ਅਸੀਂ ਇਹੀ ਰਿਕੁਐਸਟ ਸਾਰਿਆਂ ਨੂੰ ਕਰਾਂਗੇ ਕਿ ਸਾਨੂੰ ਕਿਸੇ ਵੀ ਬਿਮਾਰੀ ਨੂੰ ਇੰਨਾ ਵੱਡਾ ਨਹੀਂ ਬਣਾਉਣਾ, ਉਹਦਾ ਇੰਨਾ ਹਊਆ ਨਹੀਂ ਬਣਾਉਣਾ ਕਿ ਉਸ ਬਿਮਾਰੀ ਤੇ ਘੱਟ ਔਰ ਆਪਣੇ ਆਪ ਡਰ ਦੇ ਮਾਰੇ ਬੰਦਾ ਪਹਿਲਾਂ ਮਰਦਾ ਹੈਗਾ।
ਪਿਆਰ ਕਰਦੇ ਆ ਨਾ ਤੁਹਾਨੂੰ?
ਪਾਈ ਹੋਈ ਇਹਨੇ ਬਲੈਕ ਕਲਰ ਦੀ,
एक पैंट मैंने ਪਾਈ हुई है।
ਵਾਹ ਜੀ, ਇਹ ਪੈਂਟ ਦਿੱਤੀ ਸਰ ਨੇ,
ਬੀਇੰਗ ਹਿਊਮਨ ਦੀ ਦਿੱਤੀ ਹੈ ਸਰ ਕੱਪੜੇ ਨੂੰ।
बीइंग ह्यूमन की सॉफ्ट बहुत है।
ਕਿਆ ਬਾਤ।
और एक ये टी शर्ट दी ध्यान बीइंग ह्यूमन दी।
ਇੱਕ ਇਹ ਟੀ-ਸ਼ਰਟ ਦਿੱਤੀ ਹੈ ਸਰ ਨੇ। ਸਰ, ਇੱਕ ਹੋਰ ਟੀ-ਸ਼ਰਟ ਦਿੱਤੀ ਸਰ ਨੇ ਇਹਨੂੰ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਸਲਮਾਨ ਖਾਨ ਸਰ ਦੇ ਵੱਲੋਂ ਜਗਨਵੀਰ ਨੂੰ ਆਪਣੇ ਘਰੇ ਬੁਲਾਇਆ ਜਾਂਦਾ ਤੇ ਇਸ ਤੋਂ ਬਾਅਦ ਘਰੇ ਬੁਲਾ ਕੇ ਗਾਰਮੈਂਟਸ ਵਗੈਰਾ ਗਿਫਟ ਦਿੱਤੇ ਗਏ ਨੇ।
ਇਹ ਬੀਇੰਗ ਹਿਊਮਨ ਦੀ ਔਰ ਸਭ ਤੋਂ ਅੱਛੀ ਇਹਨੂੰ ਚੀਜ਼ ਜੋ ਦਿੱਤੀ ਹੈ, ਆਪਣੀ ਵਿਸ਼ਿਜ਼ ਇਹਨੂੰ ਲਿਖ ਕੇ ਦਿੱਤੀਆਂ ਨੇ ਹਮੇਸ਼ਾ ਵਾਸਤੇ।
ਵਾਹ ਜੀ ਵਾਹ, ਕਿਆ ਬਾਤ ਹੈ,
To Jaganveer, with lots of love, God bless you, stay strong, eat well, study hard and dance.
Love love you so eat well hard dance love Salman Khan.
Love, Salman
ਵਾਹ ਜੀ ਵਾਹ। ਤੇ ਹੁਣ ਤੁਹਾਡਾ ਡ੍ਰੀਮ ਪੂਰਾ ਹੋ ਗਿਆ, ਫਿਰ ਜਦੋਂ ਹੁਣ ਤੁਸੀਂ ਠੀਕ ਹੋ ਗਏ ਨਾ, ਤੇ ਫਿਰ ਉਹ ਜਦੋਂ ਹੁਣ ਤੁਸੀਂ ਬੰਬੇ ਜਾਓਗੇ ਫਿਰ ਮਿਲ ਕੇ ਆਓਗੇ ਸਲਮਾਨ ਸਰ ਨੂੰ?
ਜੀ ਤਾਂ Thank you.
Thank you ਬੋਲੋ ਜੀ।
ਮੈਂ ਕਹਿਣਾ ਚਾਹੁੰਦਾ ਜਦੋਂ ਮੈਂ ਜਾਊਂਗਾ ਤੇ ਮੈਂ ਹਜੇ ਸਕੂਲ ਜਾਂਦਾ ਤੇ ਮੈਨੂੰ ਗੋਲਡ ਮੈਡਲ ਵੀ ਮਿਲੇ ਤੇ ਸਰਟੀਫਿਕੇਟਸ ਵੀ।
ਸਰ, ਨਾਰਮਲ ਸਕੂਲ ਜਾ ਰਿਹਾ ਹੈ, ਇੰਡਸ ਵਰਲਡ ਸਕੂਲ ਜਾ ਰਿਹਾ ਹੈ, ਦੇਖੋ ਜੀ।
ਜੀ।
ਤੇ ਸਰਟੀਫਿਕੇਟਸ ਇਹਨੂੰ ਮਿਲਦੇ ਨੇ ਕੰਪੀਟੀਸ਼ਨ ਦੇ।
ਸੋ ਇਹ ਜਗਨਵੀਰ ਸਿੰਘ ਜੀ ਦੀ ਉਮਰ ਜੇ ਮਹਿਜ 9 ਸਾਲ ਦੀ ਹੈ। ਜਦੋਂ ਇਹ ਬੱਚਾ ਬੰਬੇ ਦੇ ਵਿੱਚ ਜਾਂਦਾ ਹੈ, ਇਸ ਦਾ ਇਲਾਜ ਹੁੰਦਾ ਹੈ ਤੇ Salman Khan ਇਸ ਬੱਚੇ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਪਹੁੰਚਦੇ ਨੇ ਤੇ ਇਸ ਤੋਂ ਬਾਅਦ ਜਦੋਂ ਠੀਕ ਹੋ ਜਾਂਦਾ ਹੈ ਤੇ ਇਸ ਤੋਂ ਬਾਅਦ ਸਲਮਾਨ ਖਾਨ ਇਸ ਬੱਚੇ ਨੂੰ ਆਪਣੇ ਘਰ ਦੇ ਵਿੱਚ ਬੁਲਾਉਂਦੇ ਨੇ। ਤਾਂ ਤੁਹਾਨੂੰ ਦੱਸ ਦਈਏ, ਹਰ ਬਿਮਾਰੀ ਦਾ ਜਿਹੜਾ ਇਲਾਜ ਹੁੰਦਾ ਹੈ। ਮੈਂ ਰਾਹੁਲ ਅਰੋੜਾ, PTC News, Ludhiana.